ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਿੱਖਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ ਸਹਿ ਕੀ ਸਾਰ ਸੁਹਾਗਣ ਜਾਣੇ। ਅੱਜ ਅਸੀਂ ਇਸ ਨੂੰ ਮੇਲ ਔਰ ਫੀਮੇਲ ਦੋਨੋਂ ਸਕੇਲ ਤੇ ਇਸ ਸ਼ਬਦ ਨੂੰ ਦੋਨੋਂ ਸਕੇਲਾਂ ਤੇ ਸਿਖਾਇਆ ਜਾਵੇਗਾ। bhaiharjindersingh ਉਹਨਾਂ ਦੀ ਕੰਪੋਜੀਸ਼ਨ। ਤੋਂ ਆਓ ਸ਼ੁਰੂ ਕਰਦੇ ਹਾਂ, ਪਹਿਲਾਂ ਮੇਲ ਸਕੇਲ, ਉਸ ਤੋਂ ਬਾਅਦ ਇਸ ਨੂੰ ਫੀਮੇਲ ਸਕੇਲ ਤੋਂ ਵੀ ਸਿਖਾਇਆ ਜਾਏਗਾ। ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖੋ ਜੀ।
ਸੋ ਕਤ ਜਾਨੇ ਪੀਰ ਪਰਾਈ, ਸੋ ਕਤ ਜਾਨੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨ ਪਾਈ, ਜਾ ਕੇ ਅੰਤਰ ਦਰਦ ਨ ਪਾਈ, ਸੋ ਕਤ ਜਾਨੇ ਪੀਰ ਪਰਾਈ, ਸੋ ਕਤ ਜਾਨੇ ਪੀਰ ਪਰਾਈ। ਤਨ ਮਨ ਦੇਨਾ ਅੰਤਰ ਰਾਖੇ, ਤਨ ਮਨ ਦੇਨਾ, ਤਨ ਮਨ ਦੇਨਾ ਅੰਤਰ ਰਾਖੇ, ਅਵਰਾ ਦੇਖ ਨਾ ਸੁਣੇ ਅਪਾਖੈ। ਅਵਰਾ ਦੇਖ ਨਾ ਸੁਣੇ ਅਪਾਖੇ, ਅਵਰਾ ਦੇਖ ਨਾ ਸੁਣੇ ਅਪਾਖੇ, ਅਵਰਾ ਦੇਖ ਨਾ ਸੁਣੇ ਅਪਾਖੇ, ਸੋ ਕਤ ਜਾਣੇ ਪੀਰ ਪਰਾਈ, ਸੋ ਕਤ ਜਾਣੇ ਪੀਰ ਪਰਾਈ, ਸੋ ਕਤ ਜਾਣੇ ਪੀਰ ਪਰਾਈ।
ਤੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਨੂੰ ਸਲੋ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
ਸੋ ਸੋ ਕਤ ਜਾਣੇ ਪੀਰ ਪੀਰ ਪਰਾਈ, ਸੋ ਕਤ ਜਾਣੇ ਪੀਰ ਪਰਾਈ। ਜਾ ਕੇ ਅੰਤਰ ਦਰਦ ਨਾ ਪਾਈ, ਜਾ ਕੇ ਅੰਤਰ ਦਰਦ ਨਾ ਪਾਈ, ਸੋ ਕਤ ਜਾਣੇ ਪੀਰ ਪਰਾਈ।
ਅੰਤਰਾ।
ਸਹਿ ਕੀ ਸਾਰ ਸੁਹਾਗਣ ਜਾਣੇ, ਸਹਿ ਕੀ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆਂ ਮਾਨੇ, ਤਜ ਅਭਿਮਾਨ, ਤਜ ਅਭਿਮਾਨ ਸੁਖ ਰਲੀਆਂ ਮਾਨੇ, ਸੋ ਕਤ ਜਾਣੇ ਪੀਰ ਪਰਾਈ।
ਸੋ ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਆਓ ਹੁਣ ਇਸ ਸ਼ਬਦ ਨੂੰ ਸਿੱਖਦੇ ਹਾਂ female scale. Seven white, B major.
ਸੋ ਕਤ ਜਾਣੇ, ਸੋ ਕਤ ਜਾਣੇ ਪੀਰ ਪਰਾਈ।
ਦੁਬਾਰਾ ਦੇਖੋ।
ਸੋ ਕਤ ਜਾ ਜਾਣੇ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ, ਜਾ ਕੇ ਅੰਤਰ ਦਰਦ ਨਾ ਪਾਈ, ਸੋ ਕਤ ਜਾਣੇ ਪੀਰ ਪਰਾਈ।
ਅੰਤਰਾ।
ਸਹਿ ਕੀ ਸਾਰ ਸੁਹਾਗਣ ਜਾਣੇ, ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆਂ ਮਾਨੇ, ਤਜ ਅਬ ਤਜ ਅਭਿਮਾਨ ਸੁਖ ਰਲੀਆਂ ਮਾਨੇ, ਤਨ ਮਨ ਦੇ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਣੇ ਅਪਾਖੇ, ਅਵਰਾ ਦੇਖ ਨਾ ਸੁਣੇ ਅਪਾਖੇ, ਅਵਰਾ ਦੇਖ, ਅਵਰਾ ਦੇਖ
ਨਾ ਨਾ ਸੁਣੇ ਅਪਾਖੇ, ਨਾ ਸੁਣੇ ਅਪਾਖੇ, ਸੋ ਕਤ ਜਾਣੇ ਪੀਰ ਪਰਾਈ, ਸੋ ਕਤ ਜਾਣੇ, ਸੋ ਕਤ ਜਾਣੇ, ਸੋ ਕਤ ਜਾਣੇ ਪੀਰ ਪਰਾਈ। ਵਾਹਿਗੁਰੂ। ਸੋ ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਜੇਕਰ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ ਜੀ।